ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਲੁਧਿਆਣਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਕੱਦ ਹੈ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ MA ਤੇ ਗੋਤ ਇਹਨਾਂ ਦਾ ਗਿੱਲ ਹੈ। ਉਮਰ ਹੈ ਜੀ ਲੜਕੀ ਦੀ 19/12/1993 ਦਾ ਡੇਟ ਆਫ ਬਰਥ ਹੈ ਤੇ ਇਹਨਾਂ ਦੀ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, 20 ਕਿੱਲੇ ਤੱਕ ਜ਼ਮੀਨ ਹੋਵੇ ਮੁੰਡੇ ਕੋਲ ਤੇ ਮੁੰਡਾ ਮੰਗਲੀਕ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਰਿੰਦਰ ਸਿੰਘ, ਪਤਾ ਲੁਧਿਆਣਾ ਏਰੀਆ, ਉਮਰ ਹੈ ਜੀ 25 ਸਾਲ ਤੇ ਕਾਸਟ ਹੈ ਜੱਟ ਸਿੱਖ, ਕੱਦ ਕਾਠ ਹੈ ਜੀ 6 ਫੁੱਟ 2 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ 4 ਸਾਲ social service, Fraser Valley University Abbotsford ਤੋਂ। ਮੁੰਡਾ ਵੈਸ਼ਨੋ ਹੈ ਜੀ ਤੇ ਕੰਮਕਾਰ ਹੈ ਸੁਪਰਵਾਈਜ਼ਰ ਹੈ ਮੁੰਡਾ ਐਬਸਫੋਰਡ ਕੈਨੇਡਾ ਦੇ ਵਿੱਚ ਤੇ ਭਰਾ ਇਹਨਾਂ ਦਾ ਅਮਰੀਕਾ ਦਾ ਸਿਟੀਜ਼ਨ ਹੈ ਜੀ ਤੇ ਦੋਵੇਂ ਭਰਾਵਾਂ ਦਾ USA ਦੇ ਵਿੱਚ ਇੱਕ ਆਪਣਾ ਘਰ ਹੈ ਜੀ। ਭੈਣ ਇਹਨਾਂ ਦੀ ਇੰਡੀਆ ਦੇ ਵਿੱਚ ਹੈ ਤੇ ਨਰਸਿੰਗ ਕਰ ਰਹੀ ਹੈ। ਮਾਤਾ ਪਿਤਾ ਦਾ ਅਮਰੀਕਾ ਦਾ ਫੈਮਿਲੀ ਵੀਜ਼ਾ ਲੱਗਿਆ ਹੋਇਆ ਜੀ ਤੇ ਫਿਲਹਾਲ ਇੰਡੀਆ ਦੇ ਵਿੱਚ ਰਹਿੰਦੇ ਨੇ ਮਾਤਾ ਪਿਤਾ। ਪ੍ਰਾਪਰਟੀ ਹੈ ਜੀ 8 ਕਿੱਲੇ ਜ਼ਮੀਨ ਹੈ ਦੋ ਭਾਈਆਂ ਕੋਲ। ਇਹਨਾਂ ਦੀ ਮੰਗ ਹੈ ਜੀ ਲੜਕੀ USA ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਮਨਦੀਪ ਅਰੋੜਾ, ਪਤਾ ਕਪੂਰਥਲਾ ਏਰੀਆ, ਕਾਸਟ ਹੈ ਜੀ ਖੁਮਰਾ ਤੇ ਗੋਤ ਇਹਨਾਂ ਦਾ ਅਰੋੜਾ। ਉਮਰ ਹੈ ਜੀ 18/1/1999 ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ 3:30 AM ਦਾ ਸਮਾਂ। ਜਨਮ ਸਥਾਨ ਹੈ ਜੀ ਕਪੂਰਥਲਾ ਤੇ ਕੱਦ ਹੈ 5 ਫੁੱਟ 7 ਇੰਚ ਦੀ ਹਾਈਟ ਹੈ। ਭਰਾ ਇਹਨਾਂ ਦਾ ਇੱਕ ਹੈ ਜੀ, ਇਟਲੀ ਦੇ ਵਿੱਚ ਕੰਮਕਾਰ ਕਰਦਾ ਤੇ ਭੈਣ ਇਹਨਾਂ ਦੀ ਇੱਕ ਹੈ। ਪੜ੍ਹਾਈ ਮੁੰਡੇ ਨੇ ਕਰੀ ਹੋਈ ਹੈ ਜੀ ਗ੍ਰੈਜੂਏਸ਼ਨ ਤੇ ਕੰਮਕਾਰ IWM Health Care Private Limited job ਕਰ ਰਹੇ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਇਹਨਾਂ ਨੇ ਕੁੜੀ ਨੂੰ ਬਾਹਰ ਲੈ ਕੇ ਜਾਣਾ ਤੇ ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ, ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਨਕੋਦਰ ਏਰੀਆ, ਕਾਸਟ ਹੈ ਜੀ ਤਰਖਾਣ ਸਿੱਖ ਤੇ ਗੋਤ ਹੈ ਪਦਮ। ਉਮਰ ਹੈ 26/5/1992 ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ ਜੀ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ +2, ITI mechanical diploma. ਮੁੰਡਾ ਇਹ ਮੰਗਲੀਕ ਹੈ ਜੀ ਤੇ ਕੰਮਕਾਰ ਹੈ ਦੋਹਾ ਕਤਰ ਦੇ ਵਿੱਚ ਟਰੱਕ ਡਰਾਈਵਰ ਦੀ ਜੌਬ ਕਰਦੇ ਨੇ। ਇਹਨਾਂ ਦੀ ਮੰਗ ਹੈ ਕੁੜੀ ਘਰੇਲੂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਮੰਗਲੀਕ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪਲਵਿੰਦਰ ਸਿੰਘ, ਪਿਤਾ ਦਾ ਨਾਮ ਹੈ ਜਸਵਿੰਦਰ ਸਿੰਘ, ਪਤਾ ਫਿਰੋਜ਼ਪੁਰ ਏਰੀਆ ਤੇ ਉਮਰ ਹੈ ਜੀ 2/10/1994 ਦਾ ਡੇਟ ਆਫ ਬਰਥ ਹੈ। ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਸਰਾਂ। ਕੱਦ ਕਾਠ ਹੈ 5 ਫੁੱਟ 8 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BA। ਭੈਣ ਇਹਨਾਂ ਦੀ ਇੱਕ ਹੈ ਜੀ ਕੈਨੇਡਾ ਦੀ PR ਤੇ ਭਰਾ ਵੀ ਇੱਕ ਕੈਨੇਡਾ ਦਾ PR ਹੈ। ਕੰਮਕਾਰ ਹੈ ਜੀ 5 ਕਿੱਲੇ ਜ਼ਮੀਨ ਹੈ, ਖੇਤੀਬਾੜੀ ਦਾ ਕੰਮ ਕਰਦੇ ਨੇ। ਇਹਨਾਂ ਦੀ ਮੰਗ ਹੈ ਜੀ ਕੈਨੇਡਾ ਦੇ ਵਿੱਚ ਕੁੜੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕਮਲਪ੍ਰੀਤ ਕੌਰ, ਪਤਾ ਮੋਗਾ ਏਰੀਆ, ਕਾਸਟ ਹੈ ਜੀ ਵਰਮਾ ਤੇ ਉਮਰ ਹੈ 28/1/1999 ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ 5 ਫੁੱਟ 5 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਭਰਾ ਕੋਈ ਨਹੀਂ। ਫੈਮਿਲੀ ਦੇ ਵਿੱਚ ਨੇ ਜੀ ਮਾਤਾ ਪਿਤਾ ਤੇ ਮੰਗ ਹੈ ਇਹਨਾਂ ਦੀ ਮੁੰਡਾ NRI ਹੋਵੇ ਜਾਂ ਯੂਰਪ ਦੀ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮੋਗਾ ਏਰੀਆ, ਉਮਰ ਹੈ ਜੀ 21/4/1988 ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ 5 ਫੁੱਟ ਦੀ ਹਾਈਟ ਹੈ ਤੇ ਕਾਸਟ ਹੈ ਇਹਨਾਂ ਦੀ ਛੀਂਬੇ, ਗੋਤ ਹੈ ਜੀ ਜੱਸਲ ਤੇ ਧਾਮੀ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2, ਫੈਸ਼ਨ ਡਿਜ਼ਾਈਨਰ ਡਿਗਰੀ ਤੇ ਬਿਊਟੀ ਪਾਰਲਰ ਦਾ ਕੋਰਸ ਕੀਤਾ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਪਿਤਾ ਦਾ ਨਾਮ ਹੈ ਹਰਭਜਨ ਸਿੰਘ, ਮਾਤਾ ਜਸਵਿੰਦਰ ਕੌਰ ਨੇ ਤੇ ਕੰਮਕਾਰ ਹੈ ਜੀ ਟੇਲਰ ਦਾ ਕੰਮ ਹੈ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਾਘਵ ਗਿੱਲ, ਪਤਾ ਜਗਰਾਉਂ ਏਰੀਆ, ਕਾਸਟ ਹੈ ਜੀ ਮਜ਼੍ਹਬੀ ਸਿੱਖ ਤੇ ਉਮਰ ਹੈ 23/5/92 ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ 5 ਫੁੱਟ 2 ਇੰਚ ਦੀ ਹਾਈਟ ਹੈ। ਭੈਣ ਇਹਨਾਂ ਦੀ ਇੱਕ ਹੈ ਜੀ ਮੈਰਿਡ ਤੇ ਭਰਾ ਇੱਕ ਅਨਮੈਰਿਡ ਆ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BA, BEd ਤੇ MEd। ਕੰਮਕਾਰ ਹੈ ਜੀ ਮੁੰਡੇ ਕੋਲ ਆਪਣਾ ਸਲੂਨ ਹੈ, ਵਧੀਆ ਆਮਦਨ ਹੈ, ਵਧੀਆ ਘਰ ਪਰਿਵਾਰ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਭਲੀਨ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਏਰੀਆ, ਕਾਸਟ ਹੈ ਜੀ ਅਰੋੜਾ ਸਿੱਖ ਤੇ ਉਮਰ ਹੈ 24/7/1998 ਦਾ ਡੇਟ ਆਫ ਬਰਥ ਹੈ। ਜਨਮ ਦਾ ਟਾਈਮ ਹੈ ਜੀ 6 AM ਦਾ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2। ਮਾਤਾ ਇਹਨਾਂ ਦੇ ਐਕਸਪਾਇਰਡ ਨੇ ਜੀ ਤੇ ਕੰਮਕਾਰ ਹੈ ਆਰਤੀ ਫਰੂਟਸ ਦੀ ਸ਼ੋਪ ਹੈ ਇਹਨਾਂ ਦੀ ਮੰਡੀ ਦੇ ਵਿੱਚ, 87 ਨੰਬਰ ਸ਼ੋਪ। ਵਧੀਆ ਰਿਚ ਫੈਮਿਲੀ ਹੈ ਜੀ ਤੇ ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਹਿੰਦੂ ਜਾਂ ਸਿੱਖ ਫੈਮਿਲੀ ਤੋਂ ਹੋਵੇ, 22 ਜਾਂ 24 ਸਾਲ ਤੱਕ ਦੀ ਉਮਰ ਹੋਵੇ। ਅੰਮ੍ਰਿਤਸਰ ਏਰੀਏ ਨੂੰ ਪਹਿਲ ਹੈ ਜੀ। ਜੱਟ, ਘੁਮਿਆਰ, ਸੁਨਿਆਰੇ ਕਾਸਟ ਵਾਲੇ ਸੰਪਰਕ ਨਾ ਕਰਨ ਜੀ, ਖੱਤਰੀ ਅਰੋੜਾ ਸੰਪਰਕ ਕਰ ਸਕਦੇ ਨੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅੰਮ੍ਰਿਤਪਾਲ ਸਿੰਘ, ਪਤਾ ਫਤਿਹਗੜ੍ਹ ਸਾਹਿਬ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਬੈਨੀਪਾਲ। ਉਮਰ ਹੈ ਜੀ 1997 ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ +2, computer networking and software technician। ਭਰਾ ਇਹਨਾਂ ਦਾ ਕੋਈ ਨਹੀਂ ਜੀ ਤੇ ਭੈਣ ਇੱਕ ਮੈਰਿਡ ਆ। ਕੰਮ ਕਰੇ ਜੀ ਮੁੰਡਾ ਕੈਨੇਡਾ ਦੇ ਵਿੱਚ PR ਹੈ, ਵਧੀਆ ਆਮਦਨ ਹੈ, ਵਧੀਆ ਘਰ ਪਰਿਵਾਰ ਹੈ ਜੀ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਘਰੇਲੂ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।